ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Nirmal Singh Aulakh, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਅਕਸਰ ਅਸੀਂ ਤੁਹਾਡੇ ਰੂਬਰੂ ਬਾਕੀ ਦਾ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਦੇ ਸੰਬੰਧ ਵਿੱਚ YouTube ਤੇ ਇੰਟਰਨੈਟ ਦੇ ਜ਼ਰੀਏ ਤੁਹਾਡੇ ਨਾਲ ਮਿਲਦੇ ਰਹਿੰਦੇ ਹਾਂ। ਅਸੀਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਘਰੇਲੂ ਨੁਸਖੇ, ਦੇਸੀ ਦਵਾਈਆਂ। ਜਿਹੜੀਆਂ ਭੈਣਾਂ ਬੀਬੀਆਂ ਦਾ ਪੇਟ ਵੱਧ ਜਾਂਦਾ ਇਕੱਲਾ ਜ਼ਿਆਦਾ, ਉਹਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂ, ਜਾਂ ਜਿਹੜੇ ਵੀਰਾਂ ਦਾ ਵੱਧ ਜਾਂਦਾ ਪੇਟ ਉਹਨਾਂ ਨਾਲ। ਢਿੱਡ ਜੇ ਜ਼ਿਆਦਾ ਵੱਧ ਜੇ ਤਾਂ ਉਹਦਾ ਇੱਕੋ ਹੀ ਤਰੀਕਾ ਹੈ, ਇਹ ਅਵੋਟੋਲੀਨ ਹੈ ਝੰਡੂ ਕੰਪਨੀ ਦੀ। ਇਹਦੇ ਦੋ ਦੋ ਚਮਚੇ ਸਵੇਰੇ ਸ਼ਾਮ ਆਮ ਸਿੰਪਲ ਪਾਣੀ ਦੇ ਨਾਲ ਖਾਣਾ ਖਾਣ ਤੋਂ ਮਗਰੋਂ ਲਓ। ਲੇਡੀ ਦਾ ਜਿਹੜਾ ਪੇਟ ਹੈ ਉਹ ਬਿਲਕੁਲ ਨਾਲ ਲੱਗ ਜਾਂਦਾ ਹੈ। ਜੇ ਪੇਟ ਜ਼ਿਆਦਾ ਲਮਕਦਾ ਹੋਵੇ ਤਾਂ ਇਹ ਦੋ ਜਾਂ ਤਿੰਨ ਸ਼ੀਸ਼ੀਆਂ ਪੀ ਲਓ। ਬਹੁਤ ਸਸਤੀ ਹੈ, ਕੋਈ ਸਾਈਡ ਇਫੈਕਟ ਨਹੀਂ, ਦੇਸੀ ਦਵਾਈ ਹੈ, ਇਹ ਝੰਡੂ ਕੰਪਨੀ ਦੀ ਹੈ, ਅਵੋਟੋਲੀਨ ਦਾ ਨਾਮ। ਜੇ ਕਿਸੇ ਵੀਰ ਦਾ ਪੇਟ ਵੱਧਦਾ ਹੈ, ਤਾਂ ਉਹਦੇ ਵਾਸਤੇ ਪੁਨਰਵਾਰਿਸ਼ਟ ਆਉਂਦੀ ਹੈ, ਇਹ ਬੈਦਨਾਥ ਦੀ ਹੈ, ਬਹੁਤ ਵਧੀਆ Result ਹੈ ਇਹਦਾ। ਦੋ ਚਮਚੇ ਸਵੇਰ, ਦੋ ਸ਼ਾਮ ਨੂੰ ਪੀਓ, ਇਹਦੇ ਨਾਲ ਪੇਟ ਜਿਹੜਾ ਬੰਦੇ ਦਾ ਬਿਲਕੁਲ ਨਾਲ ਲੱਗ ਜਾਂਦਾ ਹੈ। ਸੋ ਪੇਟ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈ, ਜਿਨ੍ਹਾਂ ਦਾ ਪੇਟ ਵੱਡਾ ਹੁੰਦਾ ਹੈ, ਘਰਾੜੇ ਵਗੈਰਾ ਮਾਰਦੇ ਆ, ਉਹਨਾਂ ਨੂੰ ਵੈਸੇ ਵੀ ਕੱਪੜੇ ਨਹੀਂ ਵਧੀਆ ਲੱਗਦੇ ਪਾਏ ਹੋਏ। ਅੱਜ ਕੱਲ੍ਹ ਹਰ ਹਰ ਬੰਦਾ ਚਾਹੁੰਦਾ ਕਿ ਮੈਂ ਸਲਿਮ ਬਣ ਕੇ ਰਹਾਂ ਔਰ ਵਧੀਆ ਲੱਗਾਂ। ਵਧੀਆ ਫਿਗਰ ਬਣਾਉਣ ਵਾਸਤੇ ਇਹ ਦੋਨੇ ਤੁਹਾਨੂੰ ਟਿਪਸ ਦਿੱਤੇ ਹੈ। ਤੋ ਸਾਰਿਆਂ ਦਾ ਧੰਨਵਾਦ। ਸਾਡਾ YouTube ਦੇ ਉੱਪਰ ਚੈਨਲ ਬਣਿਆ ਹੋਇਆ ਹੈ, ਉਹਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਵੀ ਕਰਦੇ ਰਿਹਾ ਕਰੋ Nirmal Singh Aulakh ਦੇ ਨਾਮ ਤੇ। ਤੇ ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ।